PB Today channel ਤੇ ਤੁਹਾਡਾ ਸਵਾਗਤ ਹੈ। ਇਹ ਜੋ ਤਸਵੀਰਾਂ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਕੋਈ ਆਮ ਤਸਵੀਰਾਂ ਨਹੀਂ ਹਨ, ਬਲਕਿ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਕੁਲਜੀਤ ਸਿੰਘ ਸਰਹਾਲ, ਜੋ ਹਲਕਾ ਇੰਚਾਰਜ ਬੰਗਾ ਦੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ, ਜੋ ਅੱਜ ਕੱਲ੍ਹ ਅਮਰੀਕਾ ਵਿਖੇ ਟੂਰ ਤੇ ਗਏ ਹੋਏ ਨੇ ਪਰਿਵਾਰ ਸਮੇਤ। ਸੋ ਉਹਨਾਂ ਦੇ ਘਰ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਤਸਵੀਰਾਂ ਤੁਹਾਨੂੰ ਅਸੀਂ ਸੀਸੀਟੀਵੀ ਕੈਮਰਿਆਂ ਦੀਆਂ ਸਿੱਧੀਆਂ ਦਿਖਾ ਰਹੇ ਹਾਂ। ਇਹ ਚੋਰ ਦੇਖ ਲਓ ਕਿੰਨਾ ਸ਼ਾਤਰ ਹੈ ਕਿ ਜਿਹੜਾ 60-70 ਕਿਲੋ ਦੀ ਪੌੜੀ ਪਹਿਲਾਂ ਚੱਕਦਾ, ਦੋ ਤਸਵੀਰਾਂ ਤੁਹਾਡੇ ਸਾਹਮਣੇ ਹੈ। ਇਹ ਪਹਿਲਾਂ ਉਹ 60-70 ਕਿਲੋ ਦੀ ਪੌੜੀ ਚੱਕਦਾ ਹੈ, ਫਿਰ ਉਹਨੂੰ ਲਗਾਉਂਦਾ ਹੈ ਤੇ ਫਿਰ ਉਹ ਸਵੇਰ ਤੋਂ, ਦੱਸਦੇ ਹੈ ਕਿ ਦੁਪਹਿਰ ਤੋਂ ਲੈ ਕੇ ਰਾਤ ਤੱਕ, 1:30-2 ਵਜੇ ਰਾਤ ਤੱਕ ਚੋਰ ਅੰਦਰ ਹੀ ਰਹਿੰਦਾ ਹੈ ਤੇ ਫਰੋਲਾ ਫਰਾਲੀ ਕਰਦਾ ਹੈ ਤੇ ਕੁਝ ਇਲੈਕਟ੍ਰੋਨਿਕ ਦਾ ਸਮਾਨ ਜਿਹੜਾ ਉਹ ਚੋਰੀ ਕਰਕੇ ਲੈ ਜਾਂਦਾ ਹੈ। ਸੋ ਦੇਖੋ ਕਿੰਨੀ ਭਾਰੀ ਪੌੜੀ ਹੈ ਜਿਹਨੂੰ ਦੋ ਬੰਦੇ ਜਿਹੜੇ ਮਸਾਂ ਚੱਕ ਸਕਦੇ ਹੈ। ਸੋ ਇਹ ਸ਼ਾਤਰ ਚੋਰ ਜਿਹੜਾ ਹੈ ਇਕੱਲਾ ਹੀ ਚੱਕੀ ਫਿਰਦਾ ਹੈ। ਪਤਾ ਲੱਗਾ ਕਿ ਇਹ ਚੋਰ ਜਿਹੜਾ ਹੈਗਾ ਪਿੰਡ ਦਾ ਹੀ ਹੈ। ਸੋ ਇਹਨਾਂ ਦੇ ਮੁਹੱਲੇ ਦਾ ਹੀ ਕੋਈ ਨੌਜਵਾਨ ਦੱਸਿਆ ਜਾ ਰਿਹਾ, ਜਿਸ ਦੇ ਖਿਲਾਫ ਜਿਹੜਾ ਮੁਕੰਦਪੁਰ ਵਿਖੇ, ਥਾਣਾ ਮੁਕੰਦਪੁਰ ਵਿਖੇ ਜਿਹੜਾ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਉਹਨਾਂ ਦੇ ਕੁਲਜੀਤ ਸਿੰਘ ਸਰਹਾਲ ਦੇ ਭਤੀਜੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ। ਉਹਨਾਂ ਦੇ ਆਧਾਰ ਤੇ ਉਹਨਾਂ ਤੇ ਮਾਮਲਾ ਵੀ ਦਰਜ ਹੋਇਆ ਚੋਰੀ ਦਾ। ਸੋ ਚੋਰ ਫਰਾਰ ਵੀ ਦੱਸਿਆ ਜਾ ਰਿਹਾ ਹੈ। ਸੋ ਸਾਡੀ ਗੱਲ ਹੁਣੇ-ਹੁਣੇ ਅਜੇ ਸਾਰੀ ਅਸੀਂ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਜਿਹੜਾ ਚੋਰ ਹੈ, ਇਹ ਦਿਨ ਦੇ ਵੇਲੇ ਅੰਦਰ ਦਾਖਲ ਹੁੰਦਾ ਦੱਸਿਆ ਜਾ ਰਿਹਾ ਹੈ। ਸੋ ਰਾਤ ਨੂੰ 1:30-2 ਵਜੇ ਤੱਕ ਇਹ ਬਾਹਰ ਨਿਕਲਦਾ ਹੈ ਸੀਸੀਟੀਵੀ ਕੈਮਰਿਆਂ ਦੇ ਮੁਤਾਬਕ। ਸੋ ਕੁਲਜੀਤ ਸਿੰਘ ਸਰਹਾਲ ਦੇ ਅਮਰੀਕਾ ਹੋਣ ਕਰਕੇ ਇਹ ਇਹਨਾਂ ਦੀ ਦੇਖ ਰੇਖ ਜਿਹੜੀ ਆ ਉਹਨਾਂ ਦਾ ਭਤੀਜਾ ਕਰ ਰਿਹਾ ਹੈ ਤੇ ਪਤਾ ਉਸ ਵੇਲੇ ਚੱਲਦਾ ਹੈ ਚੋਰੀ ਦਾ ਜਦੋਂ ਇੱਕ ਦਰਵਾਜ਼ੇ ਦੀ ਕੁੰਡੀ ਟੁੱਟੀ ਮਿਲਦੀ ਹੈ ਅਤੇ ਪੌੜੀ ਜਿਹੜੀ ਆ ਵਿਹੜੇ ਵਿੱਚ ਲਗਾਈ ਹੋਈ ਮਿਲਦੀ ਹੈ, ਕਿਉਂਕਿ ਇਹ ਪੌੜੀ ਜਿਹੜੀ ਹੈ ਇਹ ਕੋਠੇ ਤੇ ਸੀ ਤੇ ਜਿਸ ਕਰਕੇ ਇਹ ਚੋਰ ਨੇ ਜਿਹੜੀ ਵਿਹੜੇ ਵਿੱਚ ਲਗਾਈ ਹੋਈ ਸੀ। ਸੋ ਜਦੋਂ ਇਹ ਪੌੜੀ ਨੂੰ ਦੇਖਿਆ ਗਿਆ ਤੇ ਇਹ ਸ਼ੱਕ ਦੇ ਆਧਾਰ ਤੇ ਫਿਰ ਕੈਮਰੇ ਚੈੱਕ ਕੀਤੇ ਗਏ। ਸੋ ਇਹ ਚੋਰ ਦੀ ਫਿਰ ਪਹਿਚਾਣ ਕੀਤੀ ਗਈ। ਸੋ ਛਾਣਬੀਣ ਕਰਕੇ ਪਤਾ ਲੱਗਿਆ ਕਿ ਕੁਝ ਇਲੈਕਟ੍ਰੋਨਿਕ ਦਾ ਸਮਾਨ ਜਿਹੜਾ ਚੋਰ ਵੱਲੋਂ ਚੋਰੀ ਕੀਤਾ ਗਿਆ। ਸੋ ਇਹ ਵੀ ਪਤਾ ਕੀਤਾ ਜਾ ਰਿਹਾ ਕਿ ਕੀਤਾ ਗਿਆ ਸਾਡੇ ਵੱਲੋਂ ਕਿ ਇਹ ਚੋਰ ਦਾ ਕਿਸਮ ਕਿੱਦਾਂ ਦੀ ਹੈ। ਦੱਸਿਆ ਜਾ ਰਿਹਾ ਕਿ ਤੇ ਪਹਿਲਾਂ ਵੀ ਕੁਝ ਇਹਦੀ ਆਦਤ ਚੋਰੀ ਦੀ ਹੈ, ਪਹਿਲਾਂ ਵੀ ਚੋਰੀਆਂ ਚਾਰੀਆਂ ਕਰਦਾ ਇਹ ਚੋਰ ਜਿਹੜਾ ਹੈਗਾ, ਇਹ ਤੇ ਮਾਮਲਾ ਕੋਈ ਦਰਜ ਹੋਇਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਫੁਟੇਜ ਦਿਖਾ ਰਹੇ ਹਾਂ, ਤਾਜ਼ਾ ਖਬਰ ਤੁਹਾਡੇ ਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਕੁਲਜੀਤ ਸਿੰਘ ਸਰਹਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬੰਗਾ, ਜਿਨ੍ਹਾਂ ਦੇ ਘਰ ਚੋਰੀ ਹੋਣ ਦਾ ਮਾਮਲਾ ਸਾਡੇ ਕੋਲ ਸਾਹਮਣੇ ਆਇਆ ਹੈ। ਸੋ ਜਿਸ ਤੇ ਚੋਰ ਤੇ ਮਾਮਲਾ ਵੀ ਦਰਜ ਕੀਤਾ ਜਾ ਚੁੱਕਾ ਹੈ ਮੁਕੰਦਪੁਰ ਵਿਖੇ ਤੇ ਚੋਰ ਪਿੰਡ ਦਾ ਹੀ ਦੱਸਿਆ ਜਾ ਰਿਹਾ ਹੈ।
ਸੋ ਅੱਜ ਕੱਲ ਜਿਹੜਾ ਮਾਮਲੇ ਤੋਂ ਬਾਅਦ, ਮਾਮਲਾ ਦਰਜ ਹੋਣ ਤੋਂ ਬਾਅਦ ਚੋਰ ਫਰਾਰ ਦੱਸਿਆ ਜਾ ਰਿਹਾ ਹੈ। ਸੋ ਬੜੀ ਹੈਰਾਨੀਜਨਕ ਗੱਲ ਹੈ ਕਿ ਕਿਸ ਤਰ੍ਹਾਂ ਚੋਰਾਂ ਦੇ ਹੌਸਲੇ ਬੁਲੰਦ ਹੈ ਕਿ ਇੱਕ ਹਲਕਾ ਇੰਚਾਰਜ ਦੇ ਘਰ, ਮੌਜੂਦਾ ਸਰਕਾਰ ਹਲਕਾ ਇੰਚਾਰਜ ਦੇ ਘਰ ਚੋਰੀ। ਸੋ ਬੜੀ ਹੈਰਾਨ ਕਰਨ ਦੇਣ ਵਾਲੀ ਇਹ ਖਬਰ ਹੈ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ। ਸੋ ਚੋਰ ਕਿਸ ਤਰ੍ਹਾਂ ਪੌੜੀ ਲਗਾ ਰਿਹਾ ਹੈ। ਕੁਲਜੀਤ ਸਿੰਘ ਹਲਕਾ ਇੰਚਾਰਜ ਜਿਹੜੇ ਹੈ ਬੰਗਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਘਰ ਚੋਰੀ ਹੋ ਜਾਣਾ ਇੱਕ ਬਹੁਤ ਹੀ ਕਹਿ ਸਕਦੇ ਹਾਂ ਬੜੀ ਦਲੇਰਾਨਾ ਹਰਕਤ ਹੈ। ਸੋ ਬਾਕੀ ਹੋਰ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਜੇ ਫੇਸਬੁੱਕ ਤੇ ਹੋ ਤਾਂ ਇਹਨੂੰ ਫਾਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇਦਾਂ ਦੀਆਂ ਖਬਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ।